ਹਾਂ, ਲੱਗ ਤਾਂ ਰਿਹਾ ਹੈ, ਕਿਉਂਕਿ ਦੇਖੋ ਜੀ, ਪਿਛਲੀ ਵਾਰ ਵੀ ਜਦੋਂ ਸੈਸ਼ਨ ਸੀ ਤੇ ਮੈਂ ਉਦੋਂ ਕੀਤੀ ਸੀ ਸਪੀਕਰ ਸਾਹਿਬ ਨਾਲ ਗੱਲ ਬੋਲਣ ਵਾਸਤੇ ਸਾਰਾ, ਤੇ ਸੈਸ਼ਨ ਹੀ ਨਹੀਂ ਲੱਗਿਆ ਬਿਹਾਰ ਦੇ ਇਲੈਕਸ਼ਨਸ ਕਰਕੇ। ਤੇ ਹਲੇ ਵੀ ਜਿਹੜਾ ਹੁਣ ਇਹ ਸੈਸ਼ਨ, ਵਿੰਟਰ ਸੈਸ਼ਨ ਹੈ, ਇਹਦੇ ਵਿੱਚ ਵੀ ਹਲੇ ਤੱਕ ਕੋਈ ਸੈਸ਼ਨ ਨਹੀਂ ਲੱਗਿਆ, ਰੌਲੇ ਦੀ ਭੇਟ ਹੀ ਚੜ੍ਹੇ ਆ। ਤੇ ਦੇਖਦੇ ਆ ਬਾਕੀ।
ऐसे कौन से मुद्दे थे जो आप अपने लोकसभा के उठाना चाहते थे, नहीं उठा पाए अब तक?
ਮੈਂ ਜੀ ਮੇਨ ਇੱਕ ਮੁੱਦਾ ਹੈ ਮੇਰਾ, ਜਿਹੜਾ ਪਾਣੀਆਂ ਦਾ ਮੁੱਦਾ ਹੈ ਨਾ ਹਲਕੇ ਦੇ ਵਿੱਚ, ਫਰੀਦਕੋਟ ਦੇ ਵਿੱਚ ਇੱਕ ਉਹ, ਬਾਕੀ ਬੰਦੀ ਸਿੰਘਾਂ ਦਾ ਮੁੱਦਾ ਹੈ। ਸਰਕਾਰ ਕੋਲੇ ਬਹੁਤ ਵਧੀਆ ਮੌਕਾ ਸੀ ਪੰਜਾਬੀਆਂ ਦੇ ਵਾਸਤੇ ਕਿ 350 ਸਾਲ ਦਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਸੀਗਾ, ਉਸ ਤੇ ਸਾਡੇ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਂਦਾ। ਬਹੁਤ ਮਤਲਬ ਵਧੀਆ ਮੌਕਾ ਹੈ ਸਰਕਾਰ ਕੋਲੇ।
बीजेपी के सांसद रवनीत सिंह बिट्टू की तरफ से कहा जा रहा है कि अमृतपाल को सेशन अटेंड करना चाहिए, ये उनका अधिकार है। किस तरीके से आप देखते हैं?
ਬਿਲਕੁਲ ਜੀ, ਪੰਜਾਬ ਸਰਕਾਰ ਵੈਸੇ ਹੀ ਡਰੀ ਜਾਂਦੀ ਹੈ ਅੰਮ੍ਰਿਤਪਾਲ ਤੋਂ। ਪਹਿਲਾਂ ਵੀ ਉੱਥੇ ਹੀ ਜੰਮਿਆ, ਉੱਥੇ ਹੀ ਰਿਹਾ ਹੈ, ਐਨਐਸਏ ਤੋਂ ਪਹਿਲਾਂ ਵੀ ਪੰਜਾਬ ਦੇ ਵਿੱਚ ਸੀ। ਸਗੋਂ ਅੰਮ੍ਰਿਤਪਾਲ ਦੇ ਵਿੱਚ ਨਾਮ ਕਿਸੇ ਚੀਜ਼ ਦੇ ਵਿੱਚ ਨਹੀਂ, ਜਿੰਨੀ ਦੇਰ ਅੰਮ੍ਰਿਤਪਾਲ ਬਾਹਰ ਸੀ ਉਨੀ ਦੇਰ ਕੋਈ ਐਸੀ ਗੱਲ ਨਹੀਂ ਹੋਈ। ਉਸ ਤੋਂ ਬਾਅਦ ਮੈਂ ਕਹਿੰਦਾ 30 ਦੇ ਕਰੀਬ ਬੰਬ ਬਲਾਸਟ ਹੋ ਗਏ ਪੰਜਾਬ ਦੇ ਵਿੱਚ, ਹੈਂਡ ਗ੍ਰਨੇਡ। ਤੇ ਮਤਲਬ ਮਾਹੌਲ ਤਾਂ ਵੈਸੇ ਖਰਾਬ ਹੈ ਪੰਜਾਬ ਦਾ, ਤੇ ਆਪਾਂ ਉਹਦਾ ਕਹੀ ਜਾਈਏ ਜੀ ਅੰਮ੍ਰਿਤਪਾਲ ਕਰਕੇ ਮਾਹੌਲ ਖਰਾਬ ਹੈ, ਇਹ ਤਾਂ ਫਿਰ ਗਲਤ ਗੱਲ ਹੈ।
क्या लगता है कि कानून व्यवस्था खराब हो सकती है अगर वो कोई भाषण देते हैं संसद के अंदर?
ਨਹੀਂ ਜੀ ਨਹੀਂ, ਕੋਈ ਐਸੀ ਗੱਲ ਨਹੀਂ ਹੈ। ਕਿਉਂ ਮਾਹੌਲ ਖਰਾਬ ਹੋਵੇਗਾ? ਇਹ ਸਿਰਫ ਸਰਕਾਰ ਡਰਦੀ ਹੈ ਬਈ ਜੇ ਅੰਮ੍ਰਿਤਪਾਲ ਬਾਹਰ ਆ ਗਿਆ ਤਾਂ ਝਾੜੂ ਦੀ ਸਰਕਾਰ ਨਹੀਂ ਆਉਂਦੀ। ਇਹ 100% ਡੈਫੀਨੇਟਲੀ ਸ਼ੋਰ ਹੈ। ਬਸ ਉਸੇ ਗੱਲ ਤੋਂ ਸਰਕਾਰ ਡਰਦੀ ਹੋਈ ਉਹਨੂੰ ਬਾਹਰ ਨਹੀਂ ਕੱਢਣਾ ਚਾਹੁੰਦੀ।
मामला पहले हाई कोर्ट चल रहा था, पंजाब हरियाणा हाई कोर्ट, उसके बाद दिल्ली सुप्रीम कोर्ट आया, लेकिन सुप्रीम कोर्ट से भी कहा गया कि हरियाणा या पंजाब हाई कोर्ट को सुनना चाहिए। क्या लगता है कि कोर्ट भी अनुमति नहीं दे रहा है संसद पार्लियामेंट आने की?
ਨਹੀਂ, ਹੁਣ ਹਾਈ ਕੋਰਟ ਨੇ ਸਟ੍ਰਿਕਟਲੀ ਪੁੱਛਿਆ ਵੀ ਕੀ ਗੱਲ ਹੈ ਵੀ ਤੁਸੀਂ ਅੰਮ੍ਰਿਤਪਾਲ ਨੂੰ ਪੈਰੋਲ ਦਿਓ, ਬਈ ਸਰਕਾਰ ਨੂੰ ਕਿਹਾ ਹੈ। ਤੇ ਦੇਖੋ ਹੁਣ ਪਰਮਿਸ਼ਨ ਮਤਲਬ ਵਾਸਤੇ ਕਿਹਾ ਵੀ ਕਿਉਂ ਤੁਸੀਂ ਇੰਨਾ ਡਰਦੇ ਹੋ, ਸਵਾਲ ਉਹਨਾਂ ਨੇ ਪੁੱਛਿਆ, ਜਵਾਬ ਮੰਗਿਆ ਹੈ ਸਰਕਾਰ ਤੋਂ।
लेकिन ऐसा कोई प्रावधान होता है कि जेल में रहने के बावजूद वो संसद के अंदर कोई सवाल जवाब पूछ सकते हैं सरकार?
ਹਾਂਜੀ, ਬਿਲਕੁਲ ਹੈ। ਉਹ ਦੂਸਰੇ ਜਿਹੜੇ ਪ੍ਰੋਫੈਸਰ ਹੈ, ਕੀ ਹੈ ਮੁੰਡੇ ਦਾ ਨਾਮ, ਰਾਸ਼ਿਦ, ਹਾਂ, ਤੇ ਉਹ ਅਟੈਂਡ ਕਰਦੇ ਨੇ ਸੈਸ਼ਨ, ਉਹ ਵੀ ਐਨਐਸਏ ਦੇ ਵਿੱਚ ਹੀ ਬਣਦਾ।
इंजीनियर रशीद।
लेकिन क्या आप इसको लेकर मुलाकात करेंगे किसी से कि उनको अटेंड कर रहे हैं?
ਮੈਂ ਕੱਲ ਗਿਆ ਸੀ ਓਮ ਬਿਰਲਾ ਜੀ ਦੇ ਕੋਲ, ਉਹ ਬਿਜ਼ੀ ਸੀਗੇ, ਕੋਈ ਮੀਟਿੰਗ ਚੱਲ ਰਹੀ ਸੀ ਬਹੁਤ ਕੋਈ, ਤੇ ਉਹਨਾਂ ਫਿਰ ਮੈਂ ਅੱਜ ਜਾ ਕੇ ਮੇਰੇ ਨਾਲ ਗੱਲ ਹੋਈ ਸੀ ਤੇ ਅੱਜ ਦਾ ਟਾਈਮ ਹੈਗਾ, ਮੈਂ ਜਾ ਕੇ ਮਿਲੂੰਗਾ।
लेकिन क्या लगता है सर, वो अपने फंड का इस्तेमाल सही तरीके से कर पा रहे हैं या फिर क्या?
ਨਹੀਂ, ਬਿਲਕੁਲ ਕੋਈ ਫੰਡ ਨਹੀਂ, ਕੋਈ ਡਿਵੈਲਪਮੈਂਟ ਨਹੀਂ ਹਲਕੇ ਦੀ, ਸਾਰਾ ਕੰਮ ਰੁਕਿਆ ਹੋਇਆ।
तो ऐसे तो जो हल्का वासी हैं वो भी कहीं ना कहीं निराश हो रहे होंगे कि उनके हल्के का विकास नहीं हो पा रहा है।
ਬਿਲਕੁਲ ਹੈ ਹੀ ਹੈ ਜੀ, ਬਿਲਕੁਲ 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 ਹੈ।
उनके हल्के का विकास नहीं हो पा रहा है कि ऐसे सांसदों को चुना जिनको के ऊपर एनएसए लगी हुई है, तो ऐसे में लगता है कि
नहीं, लोगों ने साथ ही तभी दिया है। उनको चुनने का मतलब ही ये है कि ਪੰਜਾਬ ਦੇ ਜਿਹੜੀ ਸਰਕਾਰ ਹੈ ਉਹਦੇ ਨਾਲ ਧੱਕਾ ਕਰਦੀ ਹੈ, है ना? तो कारण ही ये है। पर लेकिन अब सरकार बिल्कुल ही मतलब उनको छोड़ नहीं रही है। हलके की सारी, जैसे कहा कि डेवलपमेंट भी रुकी है, सारा कुछ है ना, संसद में आने दिया जा रहा है, सेशन अटेंड करने दिया जा रहा है।
अगर वो अटेंड करते हैं तो लगता है कि संसद इलाके का विकास हो पाएगा?
कुछ ना कुछ तो होगा ही जी, कुछ तो बात करेंगे ना, जो फंड्स है उनको रिलीज करने के बारे में कुछ कोई बात हो, कुछ तो हो। अगर वो बाहर आएंगे तभी बात होगी ना।
एक बात आपके बारे में कही जाती है, विपक्ष लगातार कह रहा है कि आप अपने हल्के में दिखाई नहीं देते हो, हल्के में जाते नहीं हो, गायब रहते हो।
ਮੈਂ ਬਿਲਕੁਲ ਹੀ ਜੀ, ਬਿਲਕੁਲ ਝੂਠੀ ਗੱਲ ਹੈ, ਬੇਬੁਨਿਆਦ। ਮੈਂ ਮਹੀਨੇ ਦੇ ਵਿੱਚ 10-12 ਦਿਨ ਆਪਣੇ ਹਲਕੇ ਦੇ ਵਿੱਚ ਰਹਿਣਾ ਹੈ। ਮੇਰੇ ਹਲਕੇ ਦੇ ਲੋਕੀ ਸਗੋਂ ਇਹ ਗੱਲ ਕਹਿੰਦੇ ਆ ਜੀ ਵੀ ਅਸੀਂ ਕਦੇ ਐਮਪੀ ਨਹੀਂ ਸੀ ਦੇਖਿਆ, ਵੀ ਐਮਪੀ ਤਾਂ ਜਿੱਤ ਕੇ ਕਦੇ ਆਉਂਦਾ ਹੀ ਨਹੀਂ ਸੀ, ਐਮਐਲਏ ਆਉਂਦੇ ਸੀ, ਵੀ ਤੁਸੀਂ ਹੋ ਜਿਹੜੇ ਆਏ ਹੋ। ਮਤਲਬ ਯਕੀਨ ਮੰਨੋ ਵੀ ਮੈਂ 10-12 ਦਿਨ ਹਲਕੇ ਦੇ ਵਿੱਚ ਰਹਿਣਾ, ਮੈਨੂੰ ਕਦੇ ਲੋਕਲ ਪ੍ਰੈਸ ਨੇ ਸਵਾਲ ਨਹੀਂ ਕੀਤਾ ਵੀ ਤੁਸੀਂ ਆਏ ਨਹੀਂ। ਹਾਂ।
इलाके का विकास हो रहा है, फंड का इस्तेमाल किया जा रहा है जो फंड आपको मिलता है?
ਹਾਂ, ਬਿਲਕੁਲ ਹੋ ਰਿਹਾ ਹੈ ਜੀ ਸਾਰਾ। ਮੈਂ ਪਿਛਲੇ ਵਾਰ ਵਾਲਾ ਵੀ ਵੰਡਤਾ ਸੀ, ਇਸ ਵਾਰ।